Ludhiana ਵਾਸੀਆਂ ਦੇ ਲਈ ਵੱਡੀ ਖਬਰ ਹੈ, ਜੇਕਰ ਜਲੰਧਰ ਬਾਈਪਾਸ ਤੋਂ ਹੋ ਕੇ ਤੁਸੀਂ ਗੁਜ਼ਰ ਰਹੇ ਹੋ ਤਾਂ ਦੱਸ ਦਈਏ ਕਿ ਉੱਥੇ ਪ੍ਰਦਰਸ਼ਨਕਾਰੀ ਸੜਕ ਤੇ ਬੈਠੇ ਨੇ, ਲੰਬਾ ਜਾਮ ਲੱਗ ਗਿਆ ਹੈ। ਮਾਮਲਾ ਕੀ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦਲਿਤ ਸੰਗਠਨਾਂ ਦੇ ਵੱਲੋਂ ਜਲੰਧਰ ਬਾਈਪਾਸ ਚੌਕ ਤੇ ਟ੍ਰੈਫਿਕ ਜਾਮ ਕੀਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੁਧਿਆਣਾ ਤੋਂ ਜਲੰਧਰ ਦੇ ਵੱਲੋਂ ਆਉਣ ਜਾਣ ਵਾਲੇ ਲੋਕ ਜਾਮ ਦੇ ਵਿੱਚ ਫਸ ਗਏ ਨੇ। ਇਸ ਤੋਂ ਇਲਾਵਾ ਜਲੰਧਰ ਪਾਣੀਪਤ ਹਾਈਵੇ ਤੇ ਵੀ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਇਹ ਪ੍ਰਦਰਸ਼ਨ ਜੋ ਕੀਤਾ ਗਿਆ ਹੈ, ਹਰਿਆਣਾ ਦੇ IPS Y Puran Kumar suicide case ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਦਲਿਤ ਸੰਗਠਨਾਂ ਦੀ ਮੰਗ ਹੈ ਕਿ ਇਸ ਮਾਮਲੇ ਵਿੱਚ ਜਿਨ੍ਹਾਂ ਅਫਸਰਾਂ ਦੇ ਨਾਮ ਨੇ, ਜਿਨ੍ਹਾਂ ਆਈਪੀਐਸ ਅਫਸਰਾਂ ਦੇ ਨਾਮ ਸੁਸਾਈਡ ਨੋਟ ਦੇ ਵਿੱਚ ਦਿੱਤੇ ਗਏ ਨੇ, ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਆਰੋਪੀਆਂ ਨੂੰ ਅਰੈਸਟ ਨਾ ਕਰਨ ਦੀ ਵਜ੍ਹਾ ਦੇ ਨਾਲ ਪੂਰੇ ਦਲਿਤ ਸਮਾਜ ਦੇ ਵਿੱਚ ਰੋਸ਼ ਹੈ। ਪ੍ਰਦਰਸ਼ਨ ਵਿੱਚ ਭਾਵਾਦਸ ਦੇ ਨੇਤਾ ਚੌਧਰੀ ਯਸ਼ਪਾਲ ਸਿੰਘ ਵੀ ਪੁੱਜੇ ਨੇ। ਚੱਕਾ ਜਾਮ ਕੀਤਾ ਗਿਆ ਹੈ। ਸਕੂਲੀ ਬੱਸਾਂ ਸਮੇਤ ਦੂਸਰੀਆਂ ਐਮਰਜੈਂਸੀ ਸੇਵਾਵਾਂ ਨੂੰ ਉਹਨਾਂ ਕਿਹਾ ਕਿ ਨਹੀਂ ਰੋਕਿਆ ਜਾਵੇਗਾ, ਪਰ ਸ਼ਹਿਰ ਵਾਸੀ ਜ਼ਰੂਰ ਪਰੇਸ਼ਾਨ ਹੋ ਰਹੇ ਨੇ। ਤਸਵੀਰਾਂ ਵੇਖ ਸਕਦੇ ਹੋ ਕਿਸ ਕਦਰ ਜਲੰਧਰ ਬਾਈਪਾਸ ਚੌਂਕ ਤੇ ਵੱਡਾ ਤੇ ਲੰਬਾ ਜਾਮ ਲੱਗ ਗਿਆ ਹੈ। ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਮਾਜ ਦੇ ਵੱਲੋਂ। ਦੱਸ ਦਈਏ ਕਿ ਕਾਰਾਬਾਰਾ ਚੌਂਕ, ਬਹਾਦਰ ਕੇ ਰੋਡ, ਸਬਜ਼ੀ ਮੰਡੀ, ਦਾਣਾ ਮੰਡੀ, ਸ਼ਿਵਪੁਰੀ ਚੌਂਕ ਵਿੱਚ ਟ੍ਰੈਫਿਕ ਜਾਮ ਵੱਡਾ ਹੋ ਸਕਦਾ ਹੈ ਜੇਕਰ ਕੁਝ ਘੰਟੇ ਤੱਕ ਇਸ ਨੂੰ ਨਾ ਖੁਲਵਾਇਆ ਗਿਆ ਤਾਂ।
ਅੱਜ ਅੰਜਨਾ ਕਸ਼ਯਪ ਔਰ ਕਿਸ਼ੋਰ ਰਕੇਸ਼ ਕਿਸ਼ੋਰ ਦੇ ਖਿਲਾਫ ਔਰ ਡੀਜੀਪੀ ਸ਼ਤਰੂਘਨ ਉਹਦੀ ਟੀਮ ਦੇ ਖਿਲਾਫ ਧਰਨਾ ਲਾਇਆ ਗਿਆ ਵਾ।
ਅਸੀਂ ਪੀਸਫੁਲੀ ਤਰੀਕੇ ਨਾਲ ਧਰਨਾ ਦੇ ਰਹੇ ਹਾਂ ਕਿ ਜੇ ਪ੍ਰਸ਼ਾਸਨ ਨੂੰ ਕਿਸੇ ਚੀਜ਼ ਦੀ ਦਿੱਕਤ ਆ ਤੇ ਉਹ ਜਿਹੜੇ ਦੋਸ਼ੀ ਆ, ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕਰਨ, ਫੇਰ ਜਿਹੜੀ ਆ ਸਮਾਜ ਦੀ ਦਿੱਕਤ ਦੀ ਗੱਲ ਕਰਨ, ਕਿਉਂਕਿ ਹਲੇ ਤਾਂ ਅਸੀਂ ਸ਼ਾਂਤਮਈ ਢੰਗ ਨਾਲ ਬੈਠੇ ਆ।
ਅਸੀਂ ਇੱਥੇ ਰੋਸ ਚੱਕਾ ਜਾਮ ਕੀਤਾ ਵਾ ਔਰ ਜਿਹੜੀ ਪੰਜਾਬ ਪੁਲਿਸ ਆ, ਇਹ ਅੰਜਨਾ ਕਸ਼ਯਪ ਨੂੰ ਜਾ ਕੇ ਗ੍ਰਿਫਤਾਰ ਕਰਨਾ, ਧਰਨਾ ਨਾ ਚਲਾਵੇ। ਸਾਡਾ ਜਾਮ ਜਾਰੀ ਰਹੂਗਾ।
ਜਦੋਂ ਤੱਕ ਇਹ ਦੋਸ਼ੀ ਗ੍ਰਿਫਤਾਰ ਨਹੀਂ ਹੋਏ, ਅਸੀਂ ਜਿਹੜਾ ਪੂਰਾ Ludhiana ਵਾ ਉਹਨੂੰ ਬੰਦ ਕਰਾਂਗੇ।
ਅਸੀਂ ਕਿਸੇ ਤਰੀਕੇ ਦੇ ਨਾ ਸਾਡੇ ਤੇ ਡਰ ਆ, ਨਾ ਦਬਾਅ ਆ, ਨਾ ਜ਼ੋਰ ਆ। ਇਹ ਧਰਨਾ ਇੱਦਾਂ ਹੀ ਜਾਰੀ ਰਹੂਗਾ।
ਹਲੇ ਤਾਂ ਸਾਡਾ ਸਮਾਜ ਉਹ ਰਸਤੇ ਦੇ ਵਿੱਚ ਸੜਕਾਂ ਦੇ ਉੱਤੇ ਪਹੁੰਚ ਗਿਆ ਵਾ।
ਸਾਰੀਆਂ ਸਮਾਜਿਕ ਜਥੇਬੰਦੀਆਂ ਪਹੁੰਚ ਵੀ ਗਈਆਂ, ਪਹੁੰਚ ਵੀ ਰਹੀਆਂ। ਇਹ ਜਦੋਂ ਤੱਕ ਅਸੀਂ ਇੱਥੇ ਡੀਸੀ ਜਾਂ ਸੀਪੀ ਸਾਹਿਬ ਨਹੀਂ ਆਉਂਦੇ ਔਰ ਇਹ ਟਾਈਮ ਬਾਉਂਡ ਕਰਨ ਕਿ ਇੰਨੇ ਦਿਨਾਂ ਬਾਅਦ ਤਿਆਰ ਕਰਾਂਗੇ, ਫਿਰ ਅਸੀਂ ਧਰਨਾ ਮੰਗ ਨਹੀਂ।
ਉਹ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ ਤੇ ਜਿਹੜਾ ਇਹ ਧਰਨਾ ਵਾ, ਉਹ ਇੱਕ ਰੈਲੀ ਦੇ ਰੂਪ ਦੇ ਵਿੱਚ ਧਰਨਾ ਲਊਗਾ।
ਉੱਥੇ ਹਰਿਆਣਾ ਦੇ ਅੰਦਰ ਸ਼ਤਰੂਘਨ ਜੀ ਦੀ ਗ੍ਰਿਫਤਾਰੀ, ਅੰਜਨਾ ਕਸ਼ਯਪ ਦੀ ਗ੍ਰਿਫਤਾਰੀ, ਕਿਸ਼ੋਰ ਕੁਮਾਰ ਦੀ ਗ੍ਰਿਫਤਾਰੀ, ਇਹ ਤਿੰਨੇ ਮੰਗਾਂ ਨਹੀਂ ਹੈਗੀਆਂ, ਇਹ ਜ਼ਰੂਰਤਾਂ ਵਾ ਔਰ ਇਹ ਬੋਰਡ ਕਰਨਾ ਪੈਣਾ ਇਹਨਾਂ ਨੂੰ।
ਦੀਪਕ ਹੰਸੀ, ਉਮਰ ਕਲਿਆਣ ਜੀ ਸਾਥੀ ਉੱਥੇ ਥੱਲੇ ਰੋਡ ਤੇ ਵੀ ਆਉਣ ਦੀ ਕਿਰਪਾਲਤਾ ਕਰਨ। ਬੋਲੇ ਕਿ ਅੰਜਨਾ ਓਮ ਕਸ਼ਯਪ ਦੇ ਪੁੱਤਰ ਔਰ
ਤੁਸੀਂ ਦੇਖਿਆ ਹੀ ਆ, ਜਿਹੜੇ ਕਿ ਪੂਰਨ ਸਿੰਘ ਜੀ, ਜਿਹੜੇ ਸਾਡੇ ਆਈਪੀਐਸ ਅਫਸਰ ਸੀਗੇ, ਉਹਨਾਂ ਨੂੰ ਜਿਹੜਾ ਮਜਬੂਰਨ
ਇਹਨੂੰ ਬਾਹਰ ਤਾਂ ਕੱਢੋ ਸਾਲੇ।
ਜਿਹੜਾ ਕਹਿੰਦੇ ਸੀ ਕਿ ਪੈਦਾ ਵਾਈ ਪੂਰਨ ਕੁਮਾਰ ਜੀ ਨੂੰ ਰਾਤੀ ਗਲਤ ਰੋਡ ਤੇ ਸ਼ਿਕਾਰ ਹੋ ਚੁੱਕਿਆ, ਉਹਨਾਂ ਨੂੰ ਆਤਮ ਹੱਤਿਆ ਕਰਨੀ ਪਈ।
ਆਪਣੀ ਆਤਮ ਹੱਤਿਆ ਕਰਨੀ ਪਈ ਤੇ ਦੂਸਰਾ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਬਾਰੇ ਗਲਤ ਟਿੱਪਣੀ ਕੀਤੀ ਗਈ। ਉਸ ਪ੍ਰਦਰਸ਼ਨ ਦੇ ਵਿੱਚ ਜਿਹੜਾ ਅਸੀਂ ਇੱਕ ਸ਼ਾਂਤਮਈ ਢੰਗ ਨਾਲ ਧਰਨਾ ਦਿੱਤਾ।
ਉਹਦੇ ਵਿਰੁੱਧ ਡੀਜੀਪੀ ਉਹ ਰਾਜਨੀਤਿਕ ਛੱਡ ਕੇ
ਅਸੀਂ ਹਰਿਆਣਾ ਸਰਕਾਰ ਦੇ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਹੜੇ
ਸਮਾਜ ਹੈ।
ਉਹਨਾਂ ਦੇ ਜਿਹੜੇ ਦੋਸ਼ੀ ਆ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਕਸ਼ਯਪ ਆ, ਉਹਨੂੰ ਜਿਹੜਾ ਅਰੈਸਟ ਕੀਤਾ ਜਾਵੇ, ਤਾਂ ਕਿ ਜਿਹੜਾ ਦਲਿਤ ਸਮਾਜ 'ਚ ਜਿਹੜਾ ਰੋਸ਼ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਜਿਹੜਾ ਧਰਨਾ ਦਿੱਤਾ ਗਿਆ।
ਇਸ ਕਰਕੇ ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਨਾਂ ਫੇਸਬੁੱਕ ਤੇ ਕੱਲ੍ਹ ਵੀ ਲਾਈਵ ਹੋ ਜਾਓ
ਅੱਜ ਸਾਨੂੰ ਮਜਬੂਰਨ ਨੈਸ਼ਨਲ ਹਾਈਵੇ ਜਾਮ ਕਰਨਾ ਪਿਆ, ਕਿਉਂਕਿ ਪਿਛਲੇ ਦਿਨੀ ਸਾਡੇ ਸਤਿਕਾਰਯੋਗ ਯਸ਼ਪਾਲ ਚੌਧਰੀ ਜੀ ਵੱਲੋਂ FIR ਦਰਜ ਕਰਾਈ ਗਈ, ਪਰ ਉਹਦੇ ਤੇ ਹਾਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਉਹ ਕਸ਼ਯਪ ਆ, ਉਹਨੂੰ ਜਿਹੜੀ ਆ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜਾ ਦਲਿਤ ਸਮਾਜ ਤੇ ਜਿਹੜੀ ਹੱਤਿਆ ਹੋਈ ਆ, ਉਹਦਾ ਸਾਨੂੰ ਇਨਸਾਫ ਮਿਲ ਸਕੇ।
ਜਾਤੀ ਤੌਰ ਤੇ ਪੀੜਤ ਕੀਤਾ ਗਿਆ, ਉਹਨਾਂ ਨੂੰ ਮਜਬੂਰਨ ਆਤਮ ਹੱਤਿਆ ਕਰਨੀ ਪਈ। ਉੱਥੇ ਦੇ ਡੀਜੀਪੀ, ਐਸਪੀ, ਉਹਨਾਂ ਨੂੰ ਹਰਿਆਣਾ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਕਿ ਉਹ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਔਰ ਜਿਹੜੀ ਅੰਜਨਾ ਕਸ਼ਯਪ ਹੈ, ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਇਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਔਰ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਦੀ ਮੰਗ ਕਰਦੇ ਕਿ ਦੇਸ਼ ਦੇ ਅੰਦਰ ਜਿਹੜੀ ਕੁਝ ਸ਼ਰਾਰਤੀ ਤੱਤਵ ਜਿਹੜੇ ਜਾਤੀਵਾਦ ਫੈਲਾਉਣਾ ਚਾਹੁੰਦੇ ਆ, ਦੇਸ਼ ਦੇ ਅੰਦਰ ਜਾਤੀ ਯੁੱਧ ਲੜਾਈ ਕਰਾਉਣਾ ਚਾਹੁੰਦੇ ਆ, ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ। ਇਹਨਾਂ ਦੋਸ਼ੀਆਂ ਦੇ ਉੱਪਰ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ।
ਅੱਜ ਨੈਸ਼ਨਲ ਹਾਈਵੇ ਬਲੋਕ ਕੀਤਾ, ਕਦੋਂ ਤੱਕ ਬਲੋਕ ਰਹੇਗਾ ਜੀ?
ਜਦ ਤੱਕ ਕੋਈ ਅਫਸਰ ਸਾਡਾ ਮੈਸੇਜ ਅੱਗੇ ਪਹੁੰਚਾਵੇ।
ਮੰਗ ਕੀ ਹੈ?
ਮੰਗ ਸਾਡੀ ਹੈ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।